ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਰਹੇ ਨੇ ਘਰ ਦੇ ਕੰਮ ਜੋ ਡੇਲੀ ਦੇ ਬਣਦੇ ਨੇ ਸਾਡੇ ਕਰਨ ਵਾਲੇ, ਜਿਨ੍ਹਾਂ ਤੋਂ ਬਿਨਾਂ ਸਾਡੀ ਜਨਾਨੀਆਂ ਦੀ ਕੋਈ ਵੈਲਿਊ ਨਹੀਂ। ਉਹ ਕੰਮ ਅਸੀਂ ਕਰ ਰਹੇ ਹਾਂ। ਦੁੱਧ ਉਬਾਲਾ ਦਵਾਉਣਾ ਹੈ, ਦੁੱਧ ਹੀ ਦੇ ਗਿਆ ਹੈ ਤੇ ਬਸ ਭੁੰਨਣ ਲੱਗੇ ਹਾਂ। ਛੇਤੀ ਛੇਤੀ ਆ ਜਾਓ ਜੀ ਸਾਰੇ ਵਿਹਲੇ ਵਿਹਲੇ ਹੋ ਕੇ, ਅਸੀਂ ਕੰਮ ਕਰ ਲਈਏ ਨਾਲੇ ਗੱਲਾਂ ਕਰ ਲਈਏ। ਆ ਜਾਓ ਸਾਰੇ ਜਣੇ, ਆ ਜਾਓ ਜੀ, ਜਿਹੜੇ ਵੀ ਸਾਡੇ ਨਾਲ ਖੁਸ਼ ਨੇ, ਸਾਡੀ Live ਵੀਡੀਓ ਨਾਲ ਖੁਸ਼ ਨੇ ਔਰ ਸਾਡੇ ਵਲੌਗਸ ਵੇਖਦੇ ਨੇ, ਔਰ ਜਿਹੜਾ ਨਹੀਂ ਵੇਖਦੇ ਨੇ ਉਹ ਵੀ ਖੁਸ਼ ਹੋ ਜਾਣਗੇ। ਇੱਕ ਵਾਰੀ ਸਾਡੀ Live ਵੀਡੀਓ ਨਾਲ ਜੁੜ ਕੇ ਵੇਖੋ ਤੇ ਸਾਡੇ ਵਲੌਗਸ ਜ਼ਰੂਰ ਵੇਖੋ, ਤੁਹਾਨੂੰ ਪਸੰਦ ਜ਼ਰੂਰ ਆਣਗੇ ਜੀ। ਜਲਦੀ ਜਲਦੀ ਆ ਜਾਓ, ਜੁੜ ਜਾਓ ਸਾਡੇ ਨਾਲ। ਦੁੱਧ ਹੈ ਹੱਥ 'ਚ, ਨਾਲ ਤੁਹਾਨੂੰ ਫੜਿਆ। ਕੰਮ ਸਾਰੇ ਹੀ ਜ਼ਰੂਰੀ ਨੇ। ਵਾਹਿਗੁਰੂ ਵਾਹਿਗੁਰੂ। ਬੜਾ ਟਾਈਮ ਲਾਇਆ ਯਾਰ।
ਕਿੱਥੇ ਟਾਈਮ ਲੱਗ ਗਿਆ?
ਹੋਰ ਕੀ।
ਪੌਣੇ ਗਿਆਰਾਂ ਨੂੰ ਗਿਆ, ਸਾਢੇ ਦਸ ਵਜੇ, ਸਾਢੇ ਦਸ।
ਵਾਹਿਗੁਰੂ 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 ਵਾਹਿਗੁਰੂ।
ਹੁਣ ਉਹ ਵੀ ਵਰਦੀ ਚਾਹੁੰਦੀ।
ਕੌਣ?
ਪ੍ਰਿੰਸੀਪਲ।
ਯੂਨੀਫਾਰਮ?
ਕਾਲੇ ਰੰਗ ਦੀਆਂ ਪਾਈਆਂ ਸੀ ਸਾਰਿਆਂ ਨੇ।
ਉਹ ਕਹਿੰਦੇ ਹੋਣੇ ਰੋਜ਼ ਰੋਜ਼ ਇਹ ਕੌਣ ਸੂਟ ਬਣਾਇਆ
ਪਾਈ ਰੋਟੀ ਮਾਤਾ ਦੇ।
ਤੇ ਹੋਰ ਦਹੀਂ ਲੈ ਕੇ ਆਓ, ਫਿਰ ਖਾਣੇ।
ਇੱਕ ਦਹੀਂ ਰੱਖਿਆ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਦੁੱਧ ਨੂੰ ਉਬਾਲਾ ਦਵਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਸਾਡੀ Live ਵੀਡੀਓ ਨਾਲ ਜੁੜਨ ਵਾਸਤੇ thank you ਜੀ, thank you. Please channel ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਔਰ ਸਾਡੀ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਨਾ ਜੀ। ਅੱਜ ਤੇ ਨਹਾਏ ਧੋਏ ਵੀ ਨਹੀਂ, ਟਾਈਮ ਕਿੰਨਾ ਹੋ ਗਿਆ? ਗਿਆਰਾਂ ਵੱਜ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਖੜੇ ਹੋ ਕੇ ਕੰਮ ਨਹੀਂ ਚੱਲਣਾ ਮੇਰਾ ਇੱਥੇ, ਤੁਰ ਫਿਰ ਕੇ ਗੱਲਾਂ ਹੋ ਸਕਦੀਆਂ ਨੇ, ਕੰਮ ਬੜੇ ਪਏ ਨੇ। ਵੀ ਮੈਂ ਬਣਾਏ ਨੇ ਗੋਭੀ ਦੇ ਪਰਾਂਠੇ, ਠੀਕ ਹੈ ਜੀ। ਰੋਜ਼ ਕੁਛ ਨਾ ਕੁਛ ਅੱਜ ਕੱਲ੍ਹ ਸਿਆਲਾਂ 'ਚ ਤੇ ਇਹ ਕੁਛ ਹੀ ਚੱਲਦਾ ਬਈ, ਕਦੀ ਗੋਭੀ ਦੇ ਪਰਾਂਠੇ, ਕਦੀ ਆਲੂ ਦੇ ਪਰਾਂਠੇ। ਬਸ ਮੂਲੀ ਦੇ ਸਾਡੇ ਘਰੇ ਕੋਈ ਪਸੰਦ ਹੀ ਨਹੀਂ ਕਰਦਾ, ਉਹ ਨਹੀਂ ਬਣਦੇ। ਸਾਗ ਹੁਣੇ ਅਸੀਂ ਪੂਰਾ ਕਿੰਨਾ ਟਾਈਮ ਹੋ ਗਿਆ ਸਾਗ ਹੁਣੇ ਅਸੀਂ ਬਣਾਇਆ ਹੀ ਨਹੀਂ, ਸ਼ੁਰੂਆਤ ਹੀ ਨਹੀਂ ਕੀਤੀ। ਲੋਕਾਂ ਨੇ ਪੰਜ ਪੰਜ ਛੇ ਛੇ ਵਾਰੀ ਬਣਾ ਬਣਾ ਕੇ ਖਾ ਲਿਆ, ਅਸੀਂ ਇੱਕ ਵਾਰੀ ਵੀ ਨਹੀਂ ਬਣਾਇਆ। ਸਰਦਾਰ ਜੀ ਤੇ ਰੋਜ਼ ਕਹਿੰਦੇ ਆ ਅੱਜ ਬਣਾਈਏ ਸਾਗ, ਅੱਜ ਬਣਾਈਏ। ਮੈਂ ਕਿਹਾ ਲਿਆ ਦਿਓ, ਬਣਾ ਲੈਂਦੇ ਆ, ਜਾਂ ਤੇ ਤੋੜ ਕੇ ਲਿਆ ਦਿਓ ਜਾਂ ਖਰੀਦ ਕੇ ਲਿਆਓ, ਆਪਾਂ ਬਣਾ ਸਕਦੇ ਹਾਂ, ਕਿਉਂਕਿ ਅਸੀਂ ਖਾ ਨਹੀਂ ਸਕਦੇ। ਬਈ ਮੈਨੂੰ ਸਾਗ ਖਾਣਾ ਬਿਲਕੁਲ ਪਸੰਦ ਨਹੀਂ ਹੈ। ਇਹ ਤੋਂ ਇਲਾਵਾ ਮੇਰੇ ਬੱਚਿਆਂ ਨੂੰ ਵੀ ਸਾਗ ਖਾਣਾ ਪਸੰਦ ਨਹੀਂ ਹੈ। ਇੱਕ ਸਰਦਾਰ ਜੀ ਨੇ ਜਿਨ੍ਹਾਂ ਨੂੰ ਸਾਗ ਖਾਣਾ ਪਸੰਦ ਹੈ, ਬਸ ਇਹਨਾਂ ਵਾਸਤੇ ਸਾਗ ਉਨਾ ਕੁ ਬਣਾਵਾਂਗੇ ਅਸੀਂ, ਤੇ ਸਿਰਫ ਬਣਾਵਾਂਗੇ, ਸਰਦਾਰ ਜੀ ਖਾਣਗੇ। ਇਹਦੇ ਨਾਲ ਆਪਾਂ ਕੰਮ ਕੁੰਮ ਵੀ ਕਰ ਲਈਏ, ਹੈ ਨਾ। ਵਿਹਲੇ ਬਹਿ ਕੇ ਗੱਲਾਂ ਨਹੀਂ ਹੋ ਸਕਦੀਆਂ, ਕੰਮ ਕਰਨਾ ਬੇਹੱਦ ਜ਼ਰੂਰੀ ਹੈ। ਪਲੀਜ਼ ਸਾਡੀ Live ਵੀਡੀਓ ਤੇ ਤੁਸੀਂ ਜੁੜੇ ਹੋ ਤੇ ਪਲੀਜ਼ ਲਾਈਕ ਕਰੇ ਬਿਨਾ ਨਾ ਜਾਣਾ, ਸਾਡੀ ਰਿਕੁਐਸਟ ਹੈ। ਲਾਈਕ ਜ਼ਰੂਰ ਕਰਨਾ ਔਰ ਕਮੈਂਟ ਜ਼ਰੂਰ ਕਰਨਾ ਕਿ ਤੁਸੀਂ ਸਾਡੀ Live ਵੀਡੀਓ ਕਿੱਥੋਂ, ਕਿਹੜੀ ਸਿਟੀ, ਕਿਹੜੇ ਪਿੰਡ ਸ਼ਹਿਰ ਤੋਂ ਵੇਖ ਰਹੇ ਹੋ, ਪਲੀਜ਼ ਜ਼ਰੂਰ ਦੱਸਣਾ, ਠੀਕ ਹੈ ਜੀ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਸੀਂ ਇੰਨਾ ਕਿ ਸਾਡੀ Live ਵੀਡੀਓ ਨਾਲ ਜੁੜੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਬਣਦਾ ਹੈ, ਕੋਈ ਪੈਸੇ ਨਹੀਂ ਲੱਗਣੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਨਾਲੇ ਧੁੱਪ 'ਚ ਪਾ ਲਈਏ ਕੱਪੜੇ, ਬਿਸਤਰੇ ਤੇ ਖਿਲਾਰੇ ਹੋਏ ਨੇ, ਹੈਨਾ। ਆ ਜਿਹੜੀ ਕੱਲ ਯੂਨੀਫਾਰਮ ਲੈ ਕੇ ਆਏ ਸੀ ਬੱਚਿਆਂ ਦੀ, ਉਹ ਹੈਗੀਆਂ। ਹੁਣ ਇਹ ਗੋਭੀ ਦੇ ਪਰਾਂਠੇ ਖਾਣੇ ਆ, ਉਹਦੇ ਬਾਅਦ ਅਸੀਂ ਕਿਤੇ ਜਾਣਾ। ਬਈ ਮੈਂ ਸਿਰ ਤੇ ਮਾੜਾ ਮਾੜਾ ਜਿਹਾ ਤੇਲ ਲਾਇਆ ਹੋਇਆ, ਸਿਰ ਨਹੀਂ ਵਾਇਆ ਇਸੇ ਕਰਕੇ ਮੈਂ। ਸਰਦਾਰ ਜੀ ਖਾ ਲਈਏ ਆਪਾਂ ਵੀ? ਹਾਂਜੀ। ਉਹ ਤੁਹਾਡੀ ਗੱਲਾਂ ਗੱਲਾਂ 'ਚ ਮੈਂ ਦੁੱਧ ਦਾ ਉਬਾਲਾ ਦਵਾ ਦੇਣਾ ਸੀ ਚੰਗੀ ਤਰ੍ਹਾਂ, ਤੇ ਬਾਅਦ 'ਚ ਸਾਫ਼ ਸਫਾਈ ਵੀ ਮੈਨੂੰ ਹੀ ਕਰਨੀ ਪੈਣੀ ਸੀ। ਮੈਂ ਤੇ ਭੁੱਲ ਗਈ ਦੁੱਧ ਰੱਖ ਕੇ। ਇਹੋ ਗੱਲਾਂ ਮਾੜੀਆਂ ਏ, ਕੰਮ ਕੋਈ ਹੋਰ ਲੱਗ ਜਾਓ ਤੇ ਪਹਿਲਾ ਕੰਮ ਆਪਾਂ ਨੂੰ ਚੇਤੇ ਹੀ ਨਹੀਂ ਰਹਿੰਦਾ। ਗੱਲ ਤੇ ਕਰ ਲੈਣ ਦੋ। ਹੈਗੀ ਹੈ ਨਾ Live? ਹੈਗੀ ਹੈ। ਯਾਰ ਵਿੱਚ ਪੰਗਾ ਪੈ ਜਾਂਦਾ, ਫਿਰ ਦੁਬਾਰਾ Live ਲਾਣੀ ਪਏਗੀ। ਮੈਂ ਪਹਿਲੇ ਵੀ ਇੱਕ Live ਲਾਈ ਹੈ, ਪਰ ਉਹ ਮੈਂ ਆਪਣੀ ਪਹਿਲੇ ਹੀ Live ਪਲੇਲਿਸਟ ਹੀ ਚਲਾ ਦਿੱਤੀ ਸੀ ਜੋ ਸਾਡੇ ਵਲੋਗ ਸੀਗੇ। ਹੁਣ ਮੈਂ ਓਰੀਜਨਲ Live ਬਣਾ ਰਹੀ ਹਾਂ ਜੋ ਸਾਡੇ ਤੁਹਾਡੇ ਆਮਣੇ ਸਾਹਮਣੇ ਹੈ। ਬਈ ਮੈਂ ਇੱਕ ਗੱਲ ਦੱਸਣ ਜਾ ਰਹੀ ਸੀਗੀ ਕਿ ਘਰ ਤੇ ਵੱਸ ਜਾਂਦੇ ਨੇ, ਪਰ ਜਿਹੜੇ ਸ਼ਰੀਕ ਹੁੰਦੇ ਆ ਨਾ, ਉਹ ਵਸਣ ਨਹੀਂ ਦਿੰਦੇ। ਕੁਛ ਇੱਦਾਂ ਦਾ ਹੀ ਮਾਹੌਲ ਹੈ, ਲੋਕਾਂ ਦੀਆਂ ਉਂਗਲਾਂ, ਲੋਕਾਂ ਦੀਆਂ ਗੱਲਾਂ, ਪਤਾ ਨਹੀਂ ਕਿਉਂ ਲੋਕਾਂ ਨੂੰ ਆਦਤ ਪਈ ਹੈ ਨਾ ਕਿਸੇ ਦੇ ਘਰ ਦੇ ਕੰਮਾਂ 'ਚ, ਕਿਸੇ ਦੀਆਂ ਗੱਲਾਂ 'ਚ ਦਖਲ ਅੰਦਾਜ਼ੀ ਕਰਨ ਦੀ। ਇਹੋ ਜਿਹੇ ਕੰਮ ਯਾਰ ਰਿਸ਼ਤੇਦਾਰੋ ਬੰਦ ਕਰੋ ਪਲੀਜ਼, ਆਪਦੇ ਆਪਦੇ ਕੰਮਾਂ 'ਚ ਤੇ ਆਪਦੇ ਆਪਦੇ ਘਰਾਂ 'ਚ ਧਿਆਨ ਦਿਓ। ਜੇ ਆਪਾਂ ਕਿਸੇ ਦੇ ਘਰ ਕੰਮ 'ਚ ਦਖਲ ਅੰਦਾਜ਼ੀ ਨਹੀਂ ਕਰਦੇ ਤੇ ਤੁਹਾਡਾ ਕੀ ਹੱਕ ਬਣਦਾ ਹੈ ਯਾਰ ਕਿਸੇ ਦੇ ਘਰੇ ਜਾ ਕੇ ਲੜਾਈ ਪਾਣੀ ਜਾਂ ਝਗੜੇ ਕਰਨ ਕਰਾਣੇ, ਹੈ ਨਾ? ਤੁਸੀਂ ਛੇੜਖਾਨੀ ਪਾ ਕੇ ਚਲੇ ਜਾਂਦੇ ਹੋ, ਅਗਲੇ ਦੇ ਘਰੇ ਲੜਾਈਆਂ ਪੈ ਜਾਂਦੀਆਂ। ਇਹੋ ਜਿਹੇ ਕੰਮ ਚੰਗੇ ਨਹੀਂ ਲੱਗਦੇ, ਸਿਆਣੇ ਬਣੋ। ਜੇ ਆਪਾਂ ਨਹੀਂ ਕਿਸੇ ਦੇ ਘਰ 'ਚ ਦਖਲ ਅੰਦਾਜ਼ੀ ਕਰ ਰਹੇ ਤੇ ਪਲੀਜ਼ ਯਾਰ ਤੁਸੀਂ ਵੀ ਨਾ ਕਰਿਆ ਕਰੋ। ਆਪਾਂ ਤੁਹਾਨੂੰ ਸਮਝਾ ਰਹੇ ਹਾਂ ਕਿ ਇਹੋ ਜਿਹੇ ਸਹੀ ਗੱਲ ਹੈ ਨਾ? ਹਾਂਜੀ, ਜੋ ਵੀ ਤੁਸੀਂ ਸਿਸਟਰ ਹੋ, ਵੀਰ ਹੋ, ਜੋ ਵੀ ਹੋ, thank you ਜੀ, ਤੁਸੀਂ ਇਸ ਗੱਲ ਨੂੰ ਸਹੀ ਕਿਹਾ। ਬਈ ਸਵੇਰੇ ਸਵੇਰੇ ਬਈ ਮੈਂ ਇੰਨਾ ਮੂਡ ਵਧੀਆ ਸੀ ਨਾ, ਗੋਭੀ ਦੇ ਪਰਾਂਠੇ ਬਣਾਉਣ ਲੱਗੀ ਹੋਈ ਸੀ, ਤਰਾਸ਼ ਹੀ ਰਹੀ ਸੀ ਹੁਣੇ। ਤੇ ਤੁਸੀਂ ਸੋਚੋ ਗੋਭੀ ਦੇ ਪਰਾਂਠੇ ਬਣਾਉਣੇ ਅੱਜ, ਗੋਭੀ ਦੇ ਪਰਾਂਠੇ ਬਣਾਉਣੇ, ਐਕਸਾਈਟਮੈਂਟ ਹੁੰਦੀ ਹੈ ਯਾਰ ਕਿਸੇ ਚੀਜ਼ ਨੂੰ ਖਾਣ ਪੀਣ ਦੀ, ਹੈ ਨਾ, ਕਰਨ ਦੀ, ਕੰਮ ਦੀ। ਜਦੋਂ ਕੋਈ ਇਹੋ ਜਿਹਾ ਬੰਦਾ ਘਰੇ ਆ ਕੇ ਛੇੜਖਾਨੀ ਪਾ ਜੇ। ਓਕੇ ਵੀਰ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀਰ ਹੋ, ਓਕੇ ਜੀ। ਤੇ ਐਡਾ ਮੂਡ ਖਰਾਬ ਕਰਤਾ ਨਾ, ਹੁਣ ਗੋਭੀ ਦੇ ਪਰਾਂਠੇ ਤੇ ਬਣ ਗਏ ਨੇ, ਲੇਕਿਨ ਦਿਮਾਗ 'ਚੋਂ ਗੱਲਾਂ ਜ਼ਰੂਰ ਚੱਲੀ ਜਾ ਰਹੀਆਂ ਕਿ ਯਾਰ ਇਹ ਬੰਦਾ ਆਇਆ ਸੀ, ਇਹਨੂੰ ਕੀ ਮਿਲਿਆ ਯਾਰ, ਅਗਲਾ ਸਾਡੇ ਘਰੇ ਸਿਆਪਾ ਪਾ ਕੇ ਚਲਾ ਗਿਆ, ਸਾਡਾ ਵੀ ਮੂਡ ਖਰਾਬ ਕਰ ਗਿਆ ਤੇ ਆਪ ਚਲਾ ਗਿਆ। ਹੁਣ ਉਹਦੇ ਢਿੱਡ 'ਚ ਪੀੜ ਜਿਹੜੀ ਹੈਗੀ ਸੀ ਉਹ ਠੀਕ ਹੋ ਗਈ ਹੋਣੀ ਹੈ, ਉਹ ਮਜ਼ੇ ਦੀ ਰੋਟੀ ਖਾਊਗਾ, ਕਿਸੇ ਦੇ ਘਰੇ ਛੇੜਖਾਨੀ ਲੜਾਈ ਪਾ ਕੇ, ਪਰ ਸਾਡਾ ਤੇ ਹੋ ਗਿਆ ਨਾ ਕੰਮ। ਲੇਕਿਨ ਅਸੀਂ ਕਿਤੇ ਬਾਬੇ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪਦੇ ਰਹਿੰਦੇ ਹਾਂ, ਰੱਬ ਨੂੰ ਯਾਦ ਕਰਦੇ ਕਿ ਰੱਬਾ ਤੂੰ ਹੀ ਹੈ, ਪਲੀਜ਼ ਇਹੋ ਜਿਹੇ ਬੰਦਿਆਂ ਤੋਂ ਖਹਿੜਾ ਛੁਡਾ, ਪਲੀਜ਼ ਇਹਨਾਂ ਨੂੰ ਸਮਝਾ ਕੇ ਰੱਖਿਆ ਕਰ। ਜੇ ਉਹ ਨਹੀਂ ਨਾ ਕਿਸੇ ਦੀ ਗੱਲਾਂ 'ਚ ਆਉਂਦੇ ਜਾਂ ਛੇੜਖਾਨੀਆਂ ਤੁਹਾਡੇ ਘਰੇ ਆ ਕੇ ਕੋਈ ਨਹੀਂ ਕਿਸੇ ਨੂੰ ਛੇੜਖਾਨੀ ਪਾਉਂਦੇ, ਲੜਾਈਆਂ ਪਾਉਂਦੇ, ਤੇ ਤੁਹਾਡਾ ਵੀ ਨਹੀਂ ਫਰਜ਼ ਬਣਦਾ ਕਿਸੇ ਦੇ ਘਰੇ ਕੰਮ ਕਰਨ ਦਾ। ਤੇ ਬਸ ਕੋਈ ਛੇੜਖਾਨੀ ਸਾਡੇ ਘਰੇ ਪਾ ਗਿਆ ਤੇ ਸਾਡੀ ਆਪਸ 'ਚ ਦੋਵਾਂ ਜੀਆਂ ਦੀ ਕੋਈ ਦੋ ਮਿੰਟ ਦੀ ਲੜਾਈ ਹੋ ਗਈ, ਠੀਕ ਹੈ। ਬਾਅਦ 'ਚ ਸਰਦਾਰ ਜੀ ਵੀ ਮੰਨ ਗਏ ਕਿ ਯਾਰ ਇਹਨਾਂ ਲੋਕਾਂ ਦੀ ਆਦਤ ਪਈ ਹੈ, ਆਪਾਂ ਐਵੇਂ ਆਪਸ 'ਚ ਲੜੀ ਜਾਂਦੇ ਹਾਂ, ਲੋਕਾਂ ਦਾ ਕੰਮ ਹੀ ਇਹੋ ਹੈ। ਲੇਕਿਨ ਲੋਕ ਨਹੀਂ ਸੁਧਰਨ ਵਾਲੇ, ਉਹਨਾਂ ਨੇ ਜੋ ਆਦਤ ਪੈ ਗਈ ਹੈ ਨਾ, ਉਹਨਾਂ ਨੇ ਉਹ ਕੰਮ ਕਰਨਾ ਹੀ ਕਰਨਾ। ਉਹ ਦੁੱਧ ਉਬਲ ਗਿਆ, ਵੇਖਿਆ ਗੱਲਾਂ ਗੱਲਾਂ 'ਚ ਹੋ ਗਿਆ ਇੱਕ ਦਾ ਕੰਮ, ਹੁਣ ਦੂਜੇ ਦਾ ਨਹੀਂ ਕਰਨਾ। ਬਾਈ ਢੱਕਣ ਲਾ ਹੀ ਦਵਾਂ, ਮੈਂ ਵੀ ਪਤੀਲੇ ਢੱਕ ਢੱਕ ਰੱਖੇ ਨੇ। ਹਾਏ ਵੇ, ਮੈਂ ਕਿਸੇ ਦੀ ਗੱਲ ਚੰਗੀ ਕੀਤੀ ਸੀ, ਲੇਕਿਨ ਮੈਂ ਤੇ ਆਪਦਾ ਨੁਕਸਾਨ ਹੀ ਕਰਾ ਕੇ ਬਹਿ ਗਈ। ਚਲੋ ਹੁਣ ਸਫਾਈ ਵੀ ਕਰ ਲਈਏ, ਕੰਮ ਤੇ ਵਿਗਾੜ ਹੀ ਲਏ ਨੇ। ਤੂੰ ਨਹੀਂ ਉਬਲਣਾ। ਚਾਰ ਕਿੱਲੋ ਦੁੱਧ ਸੀਗਾ, ਹੁਣ ਸਾਢੇ ਤਿੰਨ ਕਿੱਲੋ ਰਹਿ ਗਿਆ। ਵੇਖੇ ਕੋਈ ਇਹੋ ਜਿਹਾ ਕੰਮ ਕਰਕੇ ਜਾਵੇ ਤੇ ਘਰ 'ਚ ਨਾ ਫਿਰ ਕੰਮ ਵਿਗੜੀ ਜਾਣਗੇ। ਸਰਦਾਰ ਜੀ ਮਾੜਾ ਪੋਣਾ ਲਿਆ ਕੇ ਦੇਣਾ ਯਾਰ।
ਮਾਲਤਾ ਹੀ।
ਨਹੀਂ ਉਬਲਿਆ ਨਹੀਂ, ਉਹ ਪਲੇਟ ਦਿੱਤੀ ਸੀ ਨਾ ਤੇ ਉਹ ਝੱਗ ਜੀ ਬਾਹਰ ਆ ਗਈ ਹੈ। ਉਵੇਂ ਬਚਾਵ ਹੈ, ਕਿੱਲੋ ਦਾ ਕਿੱਲੋ ਹੀ ਹੈ ਵੈਸੇ ਤੇ ਹੈਗਾ ਬਈ ਕਿੱਲੋ, ਮੈਂ ਝੂਠ ਨਹੀਂ ਮਾਰ ਰਹੀ, ਸੱਚੀ ਗੱਲ ਹੈ। ਝੱਗ ਜੀ ਬਾਹਰ ਆਈ ਹੈ ਬਸ। ਆ ਨਹੀਂ ਉਹ ਗਿੱਲੇ ਵਾਲਾ।
ਚੱਲ ਇਧਰ ਆ, ਕੋਣਾ ਹੀ ਆ।
ਕੋਈ ਗੱਲ ਨਹੀਂ ਵੀ ਧਿਆਨ ਰੱਖਿਆ ਕਰੋ, ਹੱਸਦੇ ਹੋ ਤੁਸੀਂ, ਗਲਤ ਗੱਲ ਹੈ। ਜੇ ਤੁਹਾਡੇ ਵੀ ਕੋਈ ਰਿਸ਼ਤੇਦਾਰ ਐਵੇਂ ਦਾ ਆਉਂਦਾ ਨਾ ਤਾਂ ਤੁਸੀਂ ਵੀ ਪਲੀਜ਼ ਧਿਆਨ ਰੱਖਿਆ ਕਰੋ, ਲੋਕਾਂ ਦਾ ਤਾਂ ਕੰਮ ਹੀ ਬਣ ਗਿਆ ਇਹੋ ਜਿਹੇ ਕੰਮ ਕਰਨ ਦਾ। ਮੈਂ ਸੱਚੀ ਝੂਠ ਨਹੀਂ ਮਾਰਿਆ, ਦੁੱਧ ਓਨੇ ਦਾ ਓਨਾ ਹੀ ਹੈ, ਨਹੀਂ ਉਬਲਿਆ ਨਹੀਂ ਹੈਗਾ, ਝੱਗ ਜੀ ਬਾਹਰ ਆਈ ਹੈ। ਵੇਲੋ ਜੇ ਖਲਾਰਾ ਜ਼ਿਆਦਾ ਪੈ ਜਾਂਦਾ ਫਿਰ ਕਹਿੰਦੇ। ਮੈਨੂੰ ਲੱਗਿਆ ਸੀ ਕਿਤੇ ਜ਼ਿਆਦਾ ਹੀ ਹੋ ਗਿਆ ਕੰਮ, ਹੁਣ ਮੈਨੂੰ ਜਾਣਾ ਪੈਣਾ। ਸਰਦਾਰ ਜੀ ਮੇਰਾ ਕਹਿਣਾ ਨਹੀਂ ਇੱਕ ਵੀ ਮੰਨਦੇ।
ਹੁਣੇ ਅਸੀਂ ਆਲੂ ਗੋਭੀ ਦੇ ਪਰਾਂਠੇ ਖਾਣੇ ਆ, ਲੇਕਿਨ ਮੈਂ ਸੋਚਿਆ ਕਿ ਮੇਰੇ ਨਾ ਅੰਦਰ ਜਿਹੜੀ ਪ੍ਰੋਬਲਮ ਚੱਲ ਰਹੀ ਨਾ ਇਸ ਟਾਈਮ ਰਿਸ਼ਤੇਦਾਰ ਵਾਲੀ, ਉਹ ਮੈਂ ਨਾ ਤੁਹਾਡੇ ਨਾਲ ਸ਼ੇਅਰ ਕਰ ਲਾਂ। ਚੁਗਲੀਆਂ ਨਿੰਦਿਆ ਵਾਲੀ ਗੱਲ ਨਹੀਂ ਹੈ, ਬਸ ਸਮਝਾਉਣ ਵਾਲੀ ਗੱਲ ਹੈ ਕਿ ਜੋ ਕੁਛ ਆਪਾਂ ਲੋਕਾਂ ਦੀ ਦਿਮਾਗੀ ਪ੍ਰੋਬਲਮ ਨੂੰ ਵੇਖ ਕੇ ਆਪ ਘਰੇ ਵੀ ਲੜਾਈਆਂ ਪਾ ਕੇ ਬਹਿ ਜਾਂਦੇ ਨਾ, ਆਪਾਂ ਨੂੰ ਨਹੀਂ ਪਾਉਣਾ ਚਾਹੀਦਾ। ਨਾਲੇ ਮੇਰੇ ਘਰੇ ਤੇ ਦੋ ਦੋ ਮਿੰਟ ਦੀ ਲੜਾਈ ਪਈ ਹੈ, ਹੁਣ ਕਿਤੇ ਤੁਹਾਡੇ ਘਰੇ ਆ ਜਾਏ ਤੇ ਕੀ ਪਤਾ ਕਿੰਨੇ ਮਿੰਟ ਦੀ ਪਏ ਕਿ ਕਿੰਨੇ ਦਿਨਾਂ ਦੀ ਪਵੇ, ਹੈ ਨਾ? ਐਵੇਂ ਵੀ ਹੋ ਸਕਦਾ ਹੈ। ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ। ਕੰਮ ਵੱਧ ਗਿਆ। ਹੁਣੇ ਮੈਂ ਗੈਸ ਚੁੱਲ੍ਹਾ ਬੜਾ ਸੋਹਣਾ ਚਮਕਾ ਕੇ ਰੱਖਿਆ ਸੀਗਾ, ਔਰ ਇਹੀ ਕੰਮ ਕਿਸੇ ਹੋਰ ਕੋਲੋਂ ਹੋ ਜਾਂਦਾ ਨਾ, ਮੈਂ ਬੜਾ ਰੌਲਾ ਪਾ ਕੇ ਬਹਿ ਜਾਣਾ ਸੀਗਾ ਕਿ ਹੁਣੇ ਮੈਂ ਸਫਾਈ ਕੀਤੀ ਸੀ, ਖਲਾਰਾ ਪਾਤਾ, ਮੈਂ ਸਾਰਾ ਟਾਈਮ ਲੱਗੀ ਰਵਾਂ, ਇਹੋ ਕੰਮ ਰਹਿ ਗਿਆ। ਹੁਣ ਮੇਰੇ ਤੋਂ ਲੱਗ- ਮੇਰੇ ਤੋਂ ਹੋਇਆ ਨਾ, ਇਸ ਕਰਕੇ ਮੈਂ ਚੁੱਪ ਕਰਕੇ ਕੰਮ ਕਰ ਰਹੀ ਹਾਂ। ਹੁੰਦਾ ਹੈਗਾ ਬਈ ਤੁਹਾਡੇ ਘਰੇ ਵੀ ਇਹ ਕੰਮ। ਤੇ ਸਾਡੀ ਗੱਲਾਂ ਤੁਹਾਨੂੰ ਪਸੰਦ ਆਉਣ ਤੇ ਪਲੀਜ਼ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੀ। ਹੋਰ ਜਿਹੜੇ ਸਾਡੇ ਫੈਮਿਲੀ ਵਲੌਗਸ ਨੇ, ਪਲੀਜ਼ ਵੇਖਣਾ ਜ਼ਰੂਰ। ਖਾ ਲਈ ਮੰਮੀ ਨੇ ਰੋਟੀ?
ਹੋਰ।
ਚਲੋ ਆਪਾਂ ਵੀ ਖਾਂਦੇ ਹਾਂ। ਇੱਕ ਮਿੰਟ, ਆ ਜਿਹੜਾ ਕੰਮ ਵਧਾ ਲਿਆ ਇਹਨੂੰ ਸਾਫ਼ ਕਰ ਲਾਂ। ਜ਼ਿਆਦਾ ਨਹੀਂ ਹੈ, ਠੀਕ ਠੀਕ ਹੀ ਹੈ। ਜੇ ਉੱਬਲ ਜਾਂਦਾ ਨਾ, ਸਿਆਪਾ ਬੜਾ ਪੈਣਾ ਸੀਗਾ। ਸਾਡਾ ਦੋਧੀ ਵੀ ਵੈਸੇ ਗਿਆਰਾਂ ਵਜੇ ਤੋਂ ਪਹਿਲਾਂ ਨਹੀਂ ਆਉਂਦਾ ਸਵੇਰੇ। ਜੇ ਵੱਧ ਜਾਂਦਾ ਤੇ ਸਾਨੂੰ ਸ਼ਾਮ ਰਾਤ ਦੇ ਨੌ ਵਜੇ ਦੀ ਵੇਟ ਕਰਨੀ ਪੈਣੀ ਸੀ। ਜੇ ਦੁੱਧ ਘੱਟ ਜਾਂਦਾ ਨਾ, ਫਿਰ ਉਹ ਰਾਤ ਨੂੰ ਨੌ ਵਜੇ ਆਉਂਦਾ ਹੁੰਦਾ ਹੀ। ਤੇ ਤੁਹਾਨੂੰ ਪਤਾ ਹੈ, ਜਿਹੜੀਆਂ ਦੁਕਾਨਾਂ ਦੁਕੂਨਾਂ ਤੋਂ ਦੁੱਧ ਲਈਦਾ, ਉਹ ਕਿਸੇ ਕੰਮ ਦਾ ਨਹੀਂ ਮਿਲਦਾ, ਫਿਰ ਮਜ਼ਾ ਹੀ ਨਹੀਂ ਆਉਂਦਾ ਪੀਣ ਦਾ ਚਾਹ ਪਾਣੀ। ਚਲੋ ਬਈ, ਹੁਣ ਮੈਂ ਇਸ ਕੱਪੜੇ ਨੂੰ ਧੋ ਕੇ ਲਿਆਉਣਾ ਹੈ, ਬਟ ਜਿਹੜਾ ਦੂਜਾ ਦੁੱਧ ਆ ਉਹਨੂੰ ਵੀ ਸੰਭਾਲਣਾ ਬੜਾ ਜ਼ਰੂਰੀ ਹੈ, ਨਹੀਂ ਤੇ ਉਹ ਵੀ ਮੇਰਾ ਕੰਮ ਹੀ ਵਧਾਏਗਾ। ਜਿਹੜਾ ਦੁੱਧ ਚੀਜ਼ ਕਿਵੇਂ ਦੀ ਹੈ ਨਾ, ਮਾੜੀ ਜਿਹੀ ਨਜ਼ਰ ਹਟੀ ਤੇ ਦੁਰਘਟਨਾ ਘਟੀ, ਹੈ ਨਾ? ਜਿੰਨਾ ਮਰਜ਼ੀ ਧਿਆਨ ਦੇ ਲਓ ਇਸ ਤੇ, ਇਹ ਕੰਮ ਵਧਾਉਂਦਾ ਹੀ ਵਧਾਉਂਦਾ ਹੈ। ਹੁਣ ਕਈਆਂ ਨੇ ਸੋਚਣਾ ਕਿ ਦੁੱਧ ਦਾ ਉਬਲਣਾ ਸ਼ੁਭ ਨਹੀਂ ਹੁੰਦਾ। ਹੁਣ ਜੇ ਸਾਡੀ ਗਲਤੀ ਨਾਲ ਹੀ ਉਬਲ ਜੇ ਤੇ ਸ਼ੁਭ ਅਸ਼ੁਭ ਕੀ ਵੇਖਣਾ ਹੈ ਨਾ। ਆ ਜਾ ਭਰਾਵਾ, ਤੇਰੇ ਵੱਲੋਂ ਵੀ ਟੈਨਸ਼ਨ ਫ੍ਰੀ ਹੋ ਜਾ। ਮੈਂ ਦੁੱਧ ਨੂੰ ਸਰਾਣੇ ਰੱਖ ਕੇ ਇੱਧਰ ਉੱਧਰ ਕੰਮ ਕਰਨ ਤੋਂ ਵੀ ਟਿਕ ਚੁੱਪ ਕਰਕੇ ਬਹਿਣਾ ਪੈਂਦਾ ਏ। ਵਾਹਿਗੁਰੂ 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 ਵਾਹਿਗੁਰੂ। ਸਰਦਾਰ ਜੀ ਮੈਨੂੰ ਵੇਖ ਵੇਖ ਕੇ ਹੱਸਦੇ ਪਏ ਨੇ, ਪਰ ਉਹਨਾਂ ਨੇ ਆਪ ਕੋਈ ਕੰਮ ਨਹੀਂ ਕਰਨਾ ਹੁੰਦਾ। ਬਈ ਮੇਰਾ ਜੂੜਾ ਹੀ ਖੁੱਲ ਗਿਆ, ਹੁਣ ਮੈਂ ਉਹ ਬੰਨ੍ਹ ਲਾਂ ਪਹਿਲਾਂ।
ਵੀ ਅੱਜ ਸਾਡੇ ਪਿੰਡ 'ਚ ਨਾ ਇੱਕ ਤੇਲ ਵੇਚਣ ਆਇਆ ਹੋਇਆ ਸੀ, ਗੋਡਿਆਂ, ਲੱਤਾਂ, ਕਮਰ ਦਾ, ਠੀਕ ਹੈ।
ਗੋਲ ਨਹੀਂ ਹੈਗਾ ਇਧਰ ਨਾ।
ਪਤੀਲੇ ਲਈ ਫਿਰਦੇ ਸੀ ਵੱਡੇ ਵੱਡੇ ਦੋ, ਉਹਨਾਂ 'ਚ ਪਤਾ ਨਹੀਂ ਕੀ ਉਹ ਜੜੀ ਬੂਟੀਆਂ ਪਾਈਆਂ ਸੀ ਕਿ ਕੀ ਘਾਹ ਫੂਸ ਪਾ ਕੇ ਲੈ ਆਏ ਸੀ, ਹਨਾ। ਤੇ ਉਹ ਵੇਚਦੇ ਫਿਰਦੇ ਕਿ ਲੱਕ ਦਾ ਦਰਦ, ਗੋਡਿਆਂ ਦਾ ਦਰਦ, ਜਾੜ ਦਾ ਦਰਦ, ਮਾਲਿਸ਼ ਕਰੋ ਠੀਕ ਹੋ ਜਾਏਗਾ। ਜੇ ਐਵੇਂ ਦੁਕਾ ਪਿੰਡਾਂ 'ਚ ਤੁਰ ਫਿਰ ਕੇ ਚੀਜ਼ਾਂ ਵਿਕਣ ਨਾਲ, ਦੇਸੀ ਦਵਾਈਆਂ ਵਿਕਣ ਨਾਲ ਮਰੀਜ਼ ਠੀਕ ਹੋ ਜਾਣ, ਤੇ ਏਡੇ ਵੱਡੇ ਵੱਡੇ ਡਾਕਟਰਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਹੋਸਪਿਟਲ ਖੋਲ੍ਹੇ ਤੇ ਐਵੇਂ ਹੀ ਆ। ਤੇ ਬਸ ਇਸੇ ਗੱਲ ਤੋਂ ਹੀ ਸਾਡੇ ਘਰੇ ਲੜਾਈ ਪਈ। ਮੈਂ ਮਨਾ ਕਰਤਾ ਕਿ ਨਹੀਂ ਲੈਣਾ ਗੰਦ ਜਾਂ ਤੇਲ, ਤੇ ਬਸ ਲੜਾਈ ਹੋ ਗਈ।
ਬੰਦ ਕਰ ਦੇ।
ਹਾਂ, ਨਹੀਂ, ਹੁਣੇ ਦੁੱਧ ਉਬਲ ਰਿਹਾ, ਹੁਣੇ ਕਿੱਥੋਂ ਬੰਦ ਕਰਦਾ? ਬਸ ਦੋ ਮਿੰਟ, ਇੱਕ ਮਿੰਟ ਲੱਗਣਾ। ਇੱਕ ਮਿੰਟ ਰੁਕ ਜਾਓ, ਮੈਂ ਦੁੱਧ ਨੂੰ ਉਬਾਲਾ ਦਵਾ ਲਾਂ, ਬਸ ਆ ਗਿਆ ਉੱਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲ ਆ ਜਾ। ਲੋ ਜੀ, ਆ ਗਿਆ। ਚੱਲ ਵੇ ਚੱਲ। ਨਹੀਂ ਬਈ, ਹੁਣ ਹੁਣ ਨਹੀਂ ਉਬਾਲਾ ਦਵਾਉਣਾ। ਪਹਿਲੇ ਵੱਧ ਗਿਆ ਕੰਮ। ਕੱਲ ਮੈਂ ਖਿਚੜੀ ਉਬਾਲ ਬੈਠੀ, ਖਿਚੜੀ ਧਰ ਲਈ, ਠੀਕ ਹੈ, ਔਰ ਇੱਕ ਪਾਸੇ ਸਬਜ਼ੀ ਧਰ ਲਈ। ਉਹਦੇ ਬਾਅਦ ਮੈਂ ਨਾ ਰਸੋਈ 'ਚ ਚਲੀ ਗਈ ਕਿ ਬਰਤਨ ਪਏ ਉਹ ਧੋ ਲਾਂ ਤੇ ਚੱਲ ਸਾਰੇ ਕੰਮ ਟਾਈਮ ਸਿਰ ਨਿਬੜ ਜਾਣਗੇ, ਠੀਕ ਹੈ। ਉਹ ਨਿਬੇੜਦੇ ਨਿਬੇੜਦੇ ਮੈਂ ਖਿਚੜੀ ਦਾ ਉਬਾਲਾ ਦਵਾਤਾ, ਉਹ ਸਾਰੇ ਇੱਥੇ ਟੇਬਲ ਤੇ ਥੱਲੇ ਉੱਬਲ ਉੱਬਲ ਕੇ ਪਾਣੀ ਬਾਹਰ ਆ ਗਿਆ। ਇਹ ਰੋਜ਼ ਦਾ ਹੀ ਕੰਮ। ਔਰ ਨਾਲੇ ਕੱਲ ਮੈਂ ਵੀਡੀਓ ਵੀ ਨਹੀਂ ਬਣਾ ਰਹੀ ਸੀ, ਨਹੀਂ ਤੇ ਲੋਕ ਕਹਿੰਦੇ ਆ ਕਿ ਫੋਨਾਂ ਵੱਲ ਧਿਆਨ ਦਿੰਦੀਆਂ ਰਹਿੰਦੀਆਂ ਤੇ ਕੰਮ ਕੀ ਕਰਨਾ ਇਹਨਾਂ ਨੇ, ਹੈਨਾ। ਕੱਲ ਤੇ ਮੈਂ ਸਿਰਫ ਕੰਮ ਹੀ ਕਰ ਰਹੀ ਸੀ ਕਿ ਫਟਾਫਟ ਕੰਮ ਨਿਬੇੜ ਲਵਾਂ ਸਾਰੇ। ਚਲੋ ਮੈਂ ਦੁੱਧ ਰੱਖ ਆਵਾਂ ਵੀ ਰਸੋਈ 'ਚ। ਵਾਹਿਗੁਰੂ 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 ਵਾਹਿਗੁਰੂ। ਇੱਕ ਪਤੀਲਾ ਹੋਰ ਆ, ਉਹ ਵੀ ਰੱਖ ਆਵਾਂ। ਆ ਜਿਹੜਾ ਸਾਫ ਸਫਾਈ ਕਰ ਲਾਂ, ਉਹਦੇ ਬਾਅਦ ਰੋਟੀ ਖਾਣੇ ਆ। ਚਲੋ ਵੀ ਰਸੋਈ 'ਚ ਚੱਲੀਏ। ਮੇਰਾ ਤੇ ਕੰਮ ਹੀ ਇਹ, ਇੱਕ ਰਸੋਈ ਚੋਂ ਨਿਕਲਣਾ ਤੇ ਦੂਸਰੀ ਰਸੋਈ 'ਚ ਵੜ ਜਾਣਾ। ਕੰਮ ਹੀ ਇਹੋ ਹੈ। ਦੋ ਚਾਰ ਬਰਤਨ ਹੈ, ਉਹ ਧੋ ਲਈਏ, ਕੰਮ ਨਹੀਂ ਖਤਮ ਹੁੰਦੇ। ਮੈਂ ਜਿੰਨੀ ਵੀ Live ਵੀਡੀਓ ਬਣਾਈ ਹੈ ਨਾ, ਹਕੀਕਤ ਹੈ ਮੇਰੀ ਰਸੋਈ 'ਚ ਹੀ ਹੁੰਦੀ ਹੈ, ਕਿਉਂਕਿ ਯਾਰ ਜ਼ਿੰਦਗੀ ਰਸੋਈ 'ਚ ਮੇਰੀ। ਰਸੋਈ ਤੋਂ ਬਿਨਾਂ ਮੈਂ ਵੀਡੀਓ ਹੀ ਨਹੀਂ ਕੋਈ ਚੱਜ ਤਰ੍ਹਾਂ ਬਿਨਾਂ Live ਬਣਾਈ।
ਰਸੋਈ 'ਚ ਭਾਂਡੇ ਮਾਂਜਦੇ ਮਾਂਜਦੇ ਮੇਰੀ Live ਵੀਡੀਓ ਬਣਦੀਆਂ ਹੁੰਦੀਆਂ। ਚੱਲ ਇਹ ਤੇ ਮੰਨੋਗੇ ਨਾ ਤੁਸੀਂ ਕਿ ਬਈ ਮੈਂ ਕੰਮ ਹੀ ਕਰ ਕਰਕੇ ਆਪਦੀ ਵੀਡੀਓਜ਼ ਬਣਾਉਣੀ ਹੈ, ਕੋਈ ਕਮੈਂਟ ਨਹੀਂ ਕਰੂਗੀ ਕਰੂਗਾ ਕਿ ਬਈ ਲੈ ਕੰਮ ਵੀ ਕਰ ਲਿਆ ਕਰ, ਵਿਹਲੀ ਬਹਿ ਕੇ ਵੀਡੀਓ ਬਣਾਉਂਦੀ ਰਹਿੰਦੀ। ਅਗਲੇ ਕਹਿਣਗੇ ਤੇ ਸਹੀ, ਲੈ ਕੰਮ ਵੀ ਕਰੀ ਜਾਂਦੀ ਹੈ ਤੇ ਵੀਡੀਓ ਵੀ ਬਣਾਉਂਦੀ ਪਈ ਹੈ, ਚੰਗੀ ਗੱਲ ਹੈ ਨਾ। ਹਾਂਜੀ ਵੀਰ ਜੀ, ਮੈਂ ਨਾ ਹੈਗੇ ਆ ਅਸੀਂ ਫਿਰੋਜ਼ਪੁਰ ਤੋਂ, ਠੀਕ ਹੈ ਜੀ। ਪੰਜਾਬ 'ਚ ਹੀ ਰਹਿੰਦੇ ਵੱਸਦੇ ਹਾਂ ਅਸੀਂ, ਕਿਤੇ ਪਾਸੇ ਨਹੀਂ ਹੈ। ਇੱਥੇ ਫਿਰੋਜ਼ਪੁਰ ਸ਼ਹਿਰ ਦੇ ਹੈਗੇ ਆ, ਬਟ ਸਾਡੇ ਅਸੀਂ ਰਹਿੰਦੇ ਪਿੰਡ 'ਚ ਆ। ਪਿੰਡ ਪੈਂਦਾ ਸਾਨੂੰ ਅਲਫੂਕੇ, ਠੀਕ ਹੈ ਜੀ। ਤੇ ਸ਼ਹਿਰ ਪੈਂਦਾ ਸਾਨੂੰ ਫਿਰੋਜ਼ਪੁਰ, ਸ਼ਹੀਦਾਂ ਦੇ ਕੀ ਕਹਿੰਦੇ ਹੁੰਦੇ ਆ ਯਾਰ, ਯਾਰ ਫਿਰੋਜ਼ਪੁਰ ਨੂੰ ਦੂਜੇ ਤਰੀਕੇ ਨਾਲ ਕਿਵੇਂ ਬੁਲਾਉਂਦੇ ਹੁੰਦੇ ਆ?
ਕਿਵੇਂ?
ਸ਼ਹੀਦਾਂ ਦੀ ਧਰਤੀ।
ਹੂੰ।
ਹਾਂ, ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ ਸ਼ਹਿਰ, ਜਿੱਥੇ ਸੈਣੀ ਵਾਲਾ ਬਾਰਡਰ ਵੀ ਹੈਗਾ। ਭਾਈ ਧਿਆਨ ਨਾਲ।
ਆ ਧੋ ਲਈ।
ਆ ਦਹੀਂ ਯੂਜ਼ ਨਹੀਂ ਕਰਨਾ। ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਉਹ ਚੱਕੀ ਬੈਲ ਨਾ। ਹਾਂ। ਉਹ ਕੀ ਯਾਰ ਗਰਮੀ।
ਯਾਰ ਮੇਰੇ ਨਾ ਕੋਈ ਚੀਜ਼ ਚੂਜ਼ ਮਾਰ ਦੇਣਾ ਬਰਤਨ ਚੁੱਕਦੇ ਚੁੱਕਦੇ। ਵਾਹਿਗੁਰੂ
ਚੱਲ।
ਵਾਹਿਗੁਰੂ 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 ਵਾਹਿਗੁਰੂ
ਲੈ। ਇਹ ਪਾਣੀ ਪਾ। ਜਲਦੀ ਕਰ ਫਿਰ ਮੁੜ ਕੇ ਜਾਣਾ ਵੀ ਹੈ।
ਵਾਹਿਗੁਰੂ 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 ਕਰਨਾ ਬੜਾ ਜ਼ਰੂਰੀ ਹੁੰਦਾ ਹੈ, ਕਿਉਂਕਿ ਰੱਬ ਹੀ ਹੈ ਜਿਹੜਾ ਰੱਖੀ ਬੈਠਾ ਹੈ ਸਾਨੂੰ, ਹੋਰ ਤੇ ਸਾਰੇ ਡੇਗਣ ਨੂੰ ਹੀ ਫਿਰਦੇ ਨੇ। ਰੱਬ ਨੂੰ ਯਾਦ ਰੱਖਿਆ ਕਰੋ, ਰਿਸ਼ਤੇਦਾਰਾਂ ਤੋਂ ਨਾ ਬਚੇ ਰਹੋਗੇ, ਇਹੋ ਜਿਹੇ ਲੋਕਾਂ ਤੋਂ ਬਚੇ ਰਹੋਗੇ ਤੁਸੀਂ। ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਿਆ ਕਰੋ। ਵਾਹਿਗੁਰੂ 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 ਵਾਹਿਗੁਰੂ। ਅੱਜ ਸੌਦਾ ਪਾਣੀ ਖਤਮ ਹੋਇਆ ਪਿਆ ਘਰੇ, ਤੇ ਬਸ ਬਰਤਨ ਬੁਰਤਨ ਮਾਂਜ ਲਈਏ, ਰੋਟੀ ਪਾਣੀ ਖਾ ਲਈਏ, ਫਿਰ ਤਿਆਰ ਹੋ ਕੇ ਮਾਰਕੀਟ ਜਾਣਾ ਰਾਸ਼ਨ ਲੈਣ।
ਸਰਦਾਰ ਜੀ, ਸਿਲੰਡਰ ਦਾ ਪਤਾ ਕਰ ਲਿਆ? ਹੁਣ ਸਿਲੰਡਰ ਵੀ ਖਤਮ ਹੋਣ ਵਾਲਾ ਹੈ। ਕਿਸੇ ਘਰੇ ਮੰਗਣ ਨਾਲੋਂ ਚੰਗਾ ਹੈ ਕਿ ਪਹਿਲਾਂ ਹੀ ਲੈ ਆਓ। ਹੁਣ ਦੋ ਤਿੰਨ ਦਿਨਾਂ 'ਚ ਖਤਮ ਹੋ ਜਾਏਗਾ। ਦੋ ਦੋ ਦਿਨ ਵੀ ਲੱਗ ਸਕਦੇ ਤੇ ਤਿੰਨ ਦਿਨ ਵੀ। ਤੇ ਮੈਂ ਤੇ ਪੰਜੀਰੀ ਬਣਾਉਣੀ ਹੈ। ਸੱਚ, ਉੱਤੇ ਚੁੱਲ੍ਹੇ ਤੇ ਬਣਾ ਲੈਣੀ ਹੈ ਅਸੀਂ। ਅੱਜ ਅਸੀਂ ਨਾ ਕੋਠੇ ਤੇ ਚੁੱਲ੍ਹਾ ਚੜਾਉਣਾ ਸੀ ਆਪਦਾ, ਜਿਹੜਾ ਮਿੱਟੀ ਦਾ ਤੇ ਸੀਮੈਂਟ ਦਾ ਹੁੰਦਾ ਹੈ ਉਹ ਵਾਲਾ, ਛੱਤ ਤੇ ਚੜਾਉਣਾ ਹੀ ਅਸੀਂ, ਕਿਉਂਕਿ ਸਾਰਾ ਟਾਈਮ ਕੋਈ ਨਾ ਕੋਈ ਥੱਲੇ ਆਇਆ ਰਹਿੰਦਾ, ਆਇਆ ਰਹਿੰਦਾ। ਤਰੀਕੇ ਨਾਲ ਕੋਈ ਚੀਜ਼ ਬਣਾ ਦੇ ਲਵਾਂਗੇ। ਛੱਤ ਤੇ ਜਾਣਾ ਅੱਜ। ਬੱਚੇ ਗਏ ਹੋਏ ਨੇ ਸਕੂਲ, ਬੱਚਿਆਂ ਨੇ ਆਣਾ ਹੈਗਾ ਜੀ। ਇਹ ਕੀ ਲਿਖਿਆ ਤੁਸੀਂ? ਨਹੀਂ ਵੀਰ ਭਰਾਵਾ, ਹੀਟਰ ਤੇ ਲੈ ਲਈਏ ਪਰ ਬਿੱਲ ਬੜਾ ਵੱਡਾ ਆ ਜਾਣਾ। ਸਾਡੇ ਤੇ ਕੁੰਡੀ ਕਾਂਡੀ ਵੀ ਨਹੀਂ ਲੱਗਦੀ। ਮੇਰੇ ਤੇ ਸਰਦਾਰ ਜੀ ਆਪ ਬਿਜਲੀ ਬੋਰਡ ਦੇ ਕੰਮ 'ਚ ਹੈਗੇ ਨੇ, ਪਰ ਇਹੋ ਜਿਹੇ ਕੰਮ ਨਹੀਂ ਅਸੀਂ ਕਰਦੇ ਕਰਦੇ। ਬਿੱਲ ਦੇਣਾ ਚੰਗਾ, ਕੋਈ ਆ ਗਿਆ ਤੇ ਉਹਨਾਂ ਨੂੰ ਤੇ ਦਸ ਵੀਹ ਹਜ਼ਾਰ ਰੁਪਇਆ ਦੇ ਕੇ ਛੁੱਟਣਾ ਹੈ ਨਾ, ਬਿੱਲ ਇੰਨਾ ਆਉਣਾ ਵੀ ਨਹੀਂ। ਹੀਟਰ ਨਹੀਂ ਲਾ ਸਕਦੇ ਬਈ ਅਸੀਂ। ਵੀਰ ਜੀ, ਤੁਸੀਂ ਕਿਹੜੇ ਪਿੰਡ ਤੋਂ ਹੈਗੇ, ਮੈਨੂੰ ਵੀ ਦੱਸ ਦਿਓ। ਤੁਸੀਂ ਇੰਨੇ ਇੰਨੇ ਸਾਨੂੰ ਮੈਸੇਜ ਕਰ ਰਹੇ ਹੋ, thank you ਜੀ, thank you. ਤੇ ਦੱਸ ਦਿਓ ਕਿਹੜਾ ਪਿੰਡ ਸ਼ਹਿਰ ਤੁਹਾਡਾ ਹੈਗਾ ਜੀ, ਤੁਸੀਂ ਕਿੱਥੋਂ ਵੇਖ ਰਹੇ ਹੋ ਸਾਡੀ ਵੀਡੀਓ, ਸਾਨੂੰ ਵੀ ਥੋੜੀ ਖੁਸ਼ੀ ਜੀ ਹੋ ਜਾਏਗੀ। ਦੀਦੀ ਅਸੀਂ, ਇੱਕ ਤੇ ਮੇਰੀ ਪੰਜਾਬੀ ਬੜੀ ਗੰਦੀ ਹੈ, ਮੈਨੂੰ ਪੰਜਾਬੀ ਨਹੀਂ ਆਉਂਦੀ ਤਰੀਕੇ ਨਾਲ, ਬੋਲ ਵਾਧੂ ਲੈਂਦੀ ਹੈ ਲੇਕਿਨ ਪੜ੍ਹਨ ਲੱਗੇ ਮੇਰੀ ਜਾਨ ਨਿਕਲਦੀ ਹੈ। ਦੀਦੀ, ਅਸੀਂ ਉਸੇ ਕਰਦੇ ਹੈ ਪਰ ਸਾਨੂੰ ਕਦੇ ਕੋਈ ਬਿੱਲ ਨਹੀਂ ਆਇਆ। ਹਾਈ, ਤੁਸੀਂ ਯੂਜ਼ ਕਰਦੇ ਹੋ ਹੀਟਰ ਤੇ ਤੁਹਾਨੂੰ ਬਿੱਲ ਨਹੀਂ ਆਇਆ? ਕੀ ਪਤਾ ਯਾਰ ਕਿਹੜਾ ਹੀਟਰ ਯੂਜ਼ ਕਰੀ ਜਾਂਦੇ, ਤੁਹਾਨੂੰ ਬਿੱਲ ਨਹੀਂ ਆਉਂਦੇ। ਸਾਨੂੰ ਤਰੀਕਾ ਦੱਸ ਦਿਓ ਫਿਰ। ਸਾਡੇ ਪਿੰਡ 'ਚ ਅੱਧੇ ਲੋਕਾਂ ਦੇ ਘਰੇ ਤੇ ਚਿੱਪ ਵਾਲੇ ਮੀਟਰ ਲੱਗੇ ਹੋਏ ਨੇ, ਜਿਹੜੇ ਆਨਲਾਈਨ ਬਿੱਲ ਆਉਂਦੇ ਨੇ। ਹੁਣ ਸਾਡਾ ਤੇ ਬਚਾਅ ਹੈ ਕਿ ਪੁਰਾਣੇ ਮੀਟਰ ਹੀ ਲੱਗੇ ਹੋਏ ਨੇ, ਨਹੀਂ ਤੇ ਪਤਾ ਨਹੀਂ ਕਿੱਡਾ ਕੁ ਬਿੱਲ ਆਵੇ ਜਿਹੜਾ ਆਨਲਾਈਨ ਮੀਟਰ ਵਾਲਾ ਬਿੱਲ ਆਉਂਦਾ। ਕਈਆਂ ਦੇ ਲੱਗੇ, ਲੋਕ ਚੀਕਦੇ ਫਿਰਦੇ ਕਿ ਸਾਨੂੰ ਪੁਰਾਣੇ ਮੀਟਰ ਲਵਾ ਦਿਓ, ਸਾਨੂੰ ਪੁਰਾਣੇ ਲਵਾ ਦਿਓ। ਪਰ ਹੁਣ ਤੇ ਜਿਨ੍ਹਾਂ ਦੇ ਵੀ ਪੁਰਾਣੇ ਮੀਟਰ ਖਰਾਬ ਹੋ ਗਏ ਨਾ, ਉਹ ਸਾਰਿਆਂ ਦੇ ਹੁਣ ਨਵੇਂ ਲੱਗ ਰਹੇ ਚਿੱਪ ਵਾਲੇ। ਤੇ ਮੈਂ ਕਹਿੰਦੀ ਸਾਡਾ ਤੇ ਮੀਟਰ ਖਰਾਬ ਹੋਵੇ ਨਾ, ਨਹੀਂ ਤੇ ਸਾਨੂੰ ਵੀ ਚਿੱਪ ਵਾਲਾ ਹੀ ਲਵਾਉਣਾ ਪੈਣਾ।
ਚੁੱਲ੍ਹਾ ਹੀ ਚੰਗਾ ਸਾਨੂੰ ਦੇਸੀ। ਦੋ ਕੁ ਕਿੱਲੋ ਬਾਲਣ ਲੈ ਆਵਾਂਗੇ। ਆਪਾਂ ਕਿਹੜਾ ਰੋਜ਼-ਰੋਜ਼ ਬਾਲੀਦਾ। ਵੈਸੇ ਤੇ ਕੰਮ ਸਿਲੰਡਰ ਤੇ ਹੀ ਕਰੀਦਾ। ਪੰਜੀਰੀ, ਸਾਗ ਵਗੈਰਾ ਇਹੋ ਹੀ ਹੈ ਜਿਹੜਾ ਚੁੱਲ੍ਹੇ ਤੇ ਬਣਾਉਣਾ ਸੀ। ਮੈਨੂੰ ਪਹਿਲੇ ਚੁੱਲ੍ਹਾ ਬਾਲਣਾ ਹੀ ਨਹੀਂ ਆਉਂਦਾ ਸੀਗਾ, ਪਹਿਲੀ ਗੱਲ ਤੇ ਇਹੀ ਹੈ। ਇੰਨਾ ਧੂੰਆਂ ਚੜ੍ਹਦਾ ਸੀ, ਮੇਰੀ ਅੱਖਾਂ 'ਚੋਂ ਪਾਣੀ, ਮੈਂ ਰੋਣ ਵਾਲੀ ਹੋ ਜਾਂਦੀ ਸੀਗੀ। ਬਾਬੇ ਨਾਨਕ ਦੀ ਧਰਤੀ, ਓਕੇ ਜੀ। ਨਾਨਕਸਰ ਜਾਂ ਸੁਲਤਾਨਪੁਰ? ਹੁਣ ਬਾਬੇ ਦੀ ਨਾਨਕ ਦੀ ਧਰਤੀ ਤੇ ਪੂਰੀ ਦੁਨੀਆ ਵੀ ਹੈਗੀ ਹੈ ਤੇ ਸੁਲਤਾਨਪੁਰ ਵੀ ਹੈਗਾ, ਪਾਕਿਸਤਾਨ ਵੀ ਹੈਗਾ ਤੇ ਹੋਰ ਕਿਹੜਾ ਹੈ? ਨਾਨਕ ਨਾਨਕਸਰ ਗੁਰਦੁਆਰਾ ਵੀ ਹੈਗਾ। ਹੁਣ ਤੁਸੀਂ ਪਤਾ ਨਹੀਂ ਕਿਹੜੀ ਧਰਤੀ ਤੋਂ ਬਾਬੇ ਨਾਨਕ ਦੀ ਤੇ ਹੈਗੇ ਹੋ। ਲੋਕ ਮਜ਼ਾਕ ਕਰਦੇ ਹੀ ਹੈ ਨਾ। ਮੈਨੂੰ ਪੁੱਛਿਆ, ਮੈਂ ਸਿੱਧਾ ਦੱਸ ਦਿੱਤਾ ਤੁਹਾਨੂੰ ਕਿ ਮੈਂ ਫਿਰੋਜ਼ਪੁਰ ਸ਼ਹਿਰ ਤੋਂ ਹੈਗੀ ਹਾਂ ਤੇ ਪਿੰਡ ਸਾਡਾ ਅਲਫੂਕੇ ਹੈ। ਹੁਣ ਤੁਸੀਂ ਪਹੇਲੀਆਂ ਬੁਝਾ ਕੇ ਮੈਨੂੰ ਦੇ ਜਵਾਬ ਦੇਤਾ ਕਿ ਅਸੀਂ ਬਾਬੇ ਨਾਨਕ ਦੀ ਧਰਤੀ ਤੋਂ ਹਾਂ। ਚਲੋ, ਜਿਵੇਂ ਮੈਂ ਕਹਿਤਾ ਅਸੀਂ ਸ਼ਹੀਦਾਂ ਦੀ ਧਰਤੀ ਤੋਂ ਹਾਂ। ਠੀਕ ਹੈ ਬਾਈ। ਦੁਨੀਆ ਬੜੀ ਸਿਆਣੀ, ਇਸੇ ਕਰਕੇ ਅਸੀਂ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਹਾਂ। ਅਸੀਂ ਸਿੱਧੀਆਂ ਗੱਲਾਂ ਦੱਸ ਦਿੰਨੇ ਹਾਂ ਤੇ ਸਾਡੇ ਸ਼ਰੀਕ ਸਾਨੂੰ ਖਾਈ ਫਿਰਦੇ। ਸਹੀ ਗੱਲ ਹੈ, ਵੱਲ ਪਾ ਕੇ ਗੱਲ ਕਰਨੀ ਚਾਹੀਦੀ ਹੈ ਭਰਾਵਾ, ਦੱਸਤਾ ਹੀ ਮੈਨੂੰ। ਸਿੱਧੀ ਨਹੀਂ ਗੱਲ ਕਰਨੀ ਚਾਹੀਦੀ ਕਿਸੇ ਨਾਲ। ਵਾਹਿਗੁਰੂ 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 ਵਾਹਿਗੁਰੂ। ਵੈਸੇ ਮੇਰਾ ਨਾ Live ਵੀਡੀਓ ਦਾ ਜਿਹੜਾ ਟਾਈਮ ਹੁੰਦਾ ਨਾ, ਦਸ ਵਜੇ ਤੋਂ ਸਾਢੇ ਦਸ ਵਜੇ ਦਾ ਹੁੰਦਾ, ਪਰ ਅੱਜ ਪਤਾ ਨਹੀਂ ਮੈਨੂੰ ਟਾਈਮ ਜਿਹਾ ਹੀ ਨਹੀਂ ਲੱਗਿਆ। ਇੱਕ ਸਾਡੇ ਉਹ ਤੇਲ ਵੇਚਣ ਆਇਆ ਹੋਇਆ ਸੀ ਨਾ ਭਾਈ ਜਿਹੜਾ, ਉਹਨੇ ਸਪੀਕਰ ਲਾਇਆ ਹੋਇਆ ਸੀਗਾ ਤੇ ਸਪੀਕਰ ਤੇ ਇੰਨਾ ਉੱਚਾ ਬੋਲੀ ਗਿਆ, ਮੇਰਾ ਟਾਈਮ ਹੀ ਲੱਗਿਆ। ਮੈਨੂੰ ਲੱਗਦਾ ਮੇਰੀ ਗੱਲਾਂ ਕਿਸੇ ਨੇ ਸੁਣਨੀ, ਉਹ ਸਪੀਕਰ ਦਾ ਹੀ ਪਤਾ ਲੱਗੂਗਾ ਕਿ ਗੋਡਿਆਂ ਦਾ ਤੇਲ ਲੈ ਲਓ ਤੇ ਲੱਤਾਂ ਦਾ ਤੇਲ ਲੈ ਲਓ ਤੇ ਉਹ ਲੈ ਲਓ ਤੇ ਉਹ ਲੈ ਲਓ। ਇਸੇ ਕਰਕੇ ਮੈਂ Live ਵੀਡੀਓ ਸਟਾਰਟ ਹੀ ਨਹੀਂ ਕੀਤੀ, ਅੱਜ ਲੇਟ ਹੋ ਗਈ ਹਾਂ। ਚੱਲ ਕੋਈ ਨੀ, ਹੁਣ ਜੋ ਹੋ ਗਿਆ ਸੀ ਉਹ ਹੋ ਗਿਆ। ਆ ਹੁਣੇ ਹੁਣੇ ਗਿਆ, ਮੇਰੇ Live ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪਹਿਲਾਂ ਹੀ ਗਿਆ ਉਹ, ਨਹੀਂ ਤੇ ਮੈਂ ਆਪ ਜਾ ਕੇ ਉਹਨੂੰ ਚੁੱਪ ਕਰਵਾਉਣਾ ਸੀਗਾ, ਸਿਰ ਖਾ ਗਿਆ ਸੀ ਉਹਦੇ। ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ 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 ਜੀ। ਵਾਹਿਗੁਰੂ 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 ਵਾਹਿਗੁਰੂ।
ਮੇਰੇ ਸਰਦਾਰ ਜੀ ਵੀ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਲੱਗੇ ਹੋਏ ਨੇ।
ਚੱਲ ਯਾਰ, ਛੇਤੀ ਕਰ।
ਬਸ ਚੱਲਦੇ ਆਂ, ਵੇਟ ਕਰ ਲਓ ਮਾੜਾ ਜਿਹਾ। ਆ ਬਰਤਨ ਤੇ ਧੋਣਾ, ਪੰਡੋਲ ਛੱਡ ਕੇ ਜਾਣੀ। ਹੁਣ ਆਪਣੀ ਇੱਕ ਪਲੇਟ ਰਹਿ ਜਾਏਗੀ ਰੋਟੀ ਵਾਲੀ ਬਸ, ਹੋਰ ਸਾਰੇ ਮੰਨ।
ਕੱਲ ਨੂੰ ਧੋਣੀ।
ਅੱਛਾ, ਕੱਲ ਨੂੰ ਵੀ ਧੋਣੇ ਤੇ ਮੈਂ ਹੀ ਆ, ਅੱਜ ਧੋਏ ਚੰਗੇ।
ਖੰਡ ਪਾਉਣੀ ਕਿ ਕੀ ਪਾਉਣਾ ਈ ਦਹੀਂ ਚ?
ਪਾਣੀ ਮੈਂ ਸਵਾਹ। ਗੋਭੀ ਦੇ ਪਰਾਠਿਆਂ ਨਾਲ ਚੀਨੀ ਪਾਉਂਗੀ ਦਹੀਂ ਚ? ਸੁਣ ਲਓ ਗੱਲਾਂ। ਹਾਏ ਵੇ, ਹੁਣ ਕੀ ਮੈਸੇਜ ਆ ਗਿਆ? ਨਹੀਂ ਦੀਦੀ ਜੀ, ਉੱਪਰ ਮੈਸੇਜ ਕੀਤਾ ਸੀ, ਤੁਸੀਂ ਦੱਸਿਆ ਸੀ। ਚਲੋ ਕੋਈ ਨਹੀਂ ਭਰਾਵਾ, ਮੇਰੀ ਨਜ਼ਰ ਨਹੀਂ ਪਈ। ਚਲੋ ਜਿੱਥੋਂ ਮਰਜ਼ੀ ਵੇਖ ਰਹੇ, ਚਲੋ ਵੇਖਦੇ ਰਹੇ ਹੋ ਨਾ ਸਾਡੀ Live ਵੀਡੀਓ, ਇੰਨੀ ਬੜੀ ਵਧੀਆ ਗੱਲ ਹੈ ਹਨਾ। ਆਪਾਂ ਦੱਸਤਾ ਤੁਹਾਨੂੰ ਕਿ ਅਸੀਂ ਇਸ ਪਿੰਡ ਤੋਂ ਆ। ਹਾਏ ਵੇ, ਡੋਲੂ ਵੀ ਰਹਿ ਗਿਆ। ਕਿੰਨੇ ਭਾਂਡੇ ਨਿਕਲੀ ਜਾਂਦੇ, ਧੋਣ ਵਾਲੇ ਨਿਕਲੀ ਜਾਂਦੇ, ਕਿਤੇ ਛੁਪ ਛੁਪ ਕੇ ਬੈਠੇ। ਦੁਖੀ ਕੀਤਾ ਇਹਨਾਂ ਬਰਤਨਾਂ ਨੇ। ਚਲੋ ਜੀ ਵੀ ਮੇਰਾ ਤੇ ਬਰਤਨਾਂ ਵਾਲਾ ਕੰਮ ਕੁਛ ਦੇਰ ਵਾਸਤੇ ਵਿਹਲਾ ਹੋ ਗਿਆ। Thank you ਜੀ, ਮੈਨੂੰ ਪੰਜ ਲਾਈਕ ਆ ਗਏ ਵੀਡੀਓ ਤੇ, ਬੜੀ ਵੱਡੀ ਗੱਲ ਹੈ, ਬਹਾਦਰੀ ਦੀ ਗੱਲ ਹੈ ਕਿ ਪੰਜ ਲੋਕਾਂ ਨੇ ਮੇਰੀ ਵੀਡੀਓ ਨੂੰ ਲਾਈਕ ਕਰਤਾ। ਕੁਛ ਚੰਗੀ ਲੱਗੀ ਹੋਣੀ ਹੈ ਹਨਾ ਵੀਡੀਓ ਮੇਰੀ, ਤੇ ਤੁਸੀਂ ਪੰਜ ਲੋਕਾਂ ਨੇ ਕਰਤਾ। ਹੁਣ ਇਹ ਵੇਖਣਾ ਹੈ ਕਿ ਕਿੰਨੇ ਲੋਕਾਂ ਨੇ ਸਬਸਕ੍ਰਾਈਬ ਕਰਤਾ। ਤੇ ਸਾਡੇ ਵਲੌਗ ਜ਼ਰੂਰ ਵੇਖ ਲੈਣਾ ਭਾਈ, ਵਲੌਗ ਵੇਖੇ ਬਿਨਾਂ ਤੇ ਗੱਲ ਹੀ ਨਹੀਂ ਬਣਨੀ। ਵਲੌਗ ਜ਼ਰੂਰ ਵੇਖਿਆ ਕਰੋ, ਕਿਉਂਕਿ ਅਸੀਂ ਇੱਕ ਦਿਨ ਦਾ ਗੈਪ ਪਾ ਕੇ ਦੂਸਰੇ ਦਿਨ ਵਲੌਗ ਜ਼ਰੂਰ ਬਣਾਉਂਦੇ ਹਾਂ। ਹੁਣ ਮੈਂ ਕੱਲ੍ਹ ਵਲੌਗ ਪਾਇਆ ਸੀ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਰਾਤ ਨੂੰ, ਤੇ ਅੱਜ ਮੈਂ ਨਹੀਂ ਪਾਣਾ ਵਲੌਗ, ਹੁਣ ਮੈਂ ਕੱਲ੍ਹ ਪਾਉਂਗੀ, ਠੀਕ ਹੈ। ਤੇ ਕੱਲ੍ਹ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਰਾਤ ਦੇ ਟਾਈਮ ਫ੍ਰੀ ਹੋ ਕੇ ਰਜਾਈ ਬਿਸਤਰੇ 'ਚ ਬਹਿ ਕੇ ਰੋਟੀ ਪਾਣੀ ਖਾ ਕੇ ਤੁਸੀਂ ਸਾਡਾ ਵਲੌਗ ਜ਼ਰੂਰ ਵੇਖਣਾ। ਓਕੇ ਜੀ। ਹਾਏ ਵੇ, ਹਨੇਰਾ ਕਿੰਨਾ।
ਹੁਣ ਵੀ ਮੈਂ Live ਵੀਡੀਓ ਜਿਹੜੀ ਹੈ ਨਾ ਮੈਂ ਐਂਡ ਕਰਨ ਲੱਗੀ ਹਾਂ, ਠੀਕ ਹੈ, ਕਿਉਂਕਿ ਨਾ ਅਸੀਂ ਖਾਣ ਲੱਗੇ ਰੋਟੀ। ਸਰਦਾਰ ਜੀ ਤੇ ਬਹਿ ਗਏ ਬਿਸਤਰੇ ਤੇ ਫੱਬ ਕੇ, ਹੁਣ ਮੈਂ ਵੀ ਖਾ ਲਾਂ। ਉਹਦੇ ਬਾਅਦ ਅਸੀਂ ਵੀ ਤਿਆਰ ਤਿਉਰ ਹੋ ਕੇ, ਤੁਹਾਨੂੰ ਦੱਸਿਆ ਹੀ ਮੈਂ, ਸੌਦਾ ਪਾਣੀ ਅਸੀਂ ਲੈਣ ਜਾਣਾ, ਨਹੀਂ ਤੇ ਬਾਅਦ ਚ ਨਾ ਬੱਚੇ ਆ ਜਾਂਦੇ, ਬੜਾ ਔਖਾ ਹੋ ਜਾਂਦਾ, ਖਰਚਾ ਵਧਾ ਦਿੰਦੇ, ਮੈਂ ਵੀ ਜਾਣਾ, ਮੈਂ ਵੀ ਜਾਣਾ, ਤੇ ਨਾਲ ਲਿਜਾਣਾ ਬੜਾ ਔਖਾ ਲੱਗਦਾ ਹੀ ਉਹਨਾਂ ਨੂੰ। ਕੋਈ ਸੌ ਦੋ ਸੌ ਦੀ ਤੇ ਗੱਲ ਹੀ ਨਹੀਂ ਕਰਦੇ, ਚਾਰ ਸੌ ਪੰਜ ਸੌ ਰੁਪਏ ਲਵਾ ਕੇ ਘਰੇ ਆਉਂਦੇ ਨੇ ਜਵਾਕ। ਇਸੇ ਕਰਕੇ ਉਹਨਾਂ ਨੂੰ ਲੈ ਕੇ ਨਹੀਂ ਜਾਣਾ। ਸਕੂਲ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਸਮਾਨ ਸੌਦਾ ਪਾਣੀ ਲੈ ਆਈਏ ਘਰੇ। Thank you ਜੀ ਵੀਰ ਜੀ, ਤੁਸੀਂ ਇੰਨੇ ਸਾਰੇ ਸਾਨੂੰ ਕਮੈਂਟ ਕੀਤੇ, ਬਹੁਤ ਸੋਹਣੇ ਸੋਹਣੇ ਕੀਤੇ, ਤੇ ਇਹਦੇ ਲਈ ਬਹੁਤ ਬਹੁਤ ਸ਼ੁਕਰਾਨਾ ਹੈ ਜੀ ਤੁਹਾਡਾ। ਤੇ ਪਲੀਜ਼ ਹੋਰ ਵੀ ਜੋ ਵੀ ਜਣੇ ਹੈਗੇ ਹੈ ਤੇ ਪਲੀਜ਼ ਵੀਡੀਓ ਨੂੰ ਜ਼ਰੂਰ ਵੇਖਣਾ ਤੇ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵਲੋਗਸ ਜ਼ਰੂਰ ਵੇਖਣਾ ਕੱਲ ਰਾਤ ਨੂੰ ਅੱਠ ਵੱਜ ਕੇ ਪੰਦਰਾਂ ਮਿੰਟ ਤੇ, ਔਰ ਜਿਹੜੇ ਵਲੋਗਸ ਅਸੀਂ ਪਾ ਚੁੱਕੇ ਹਾਂ ਉਹ ਵੀ ਵੇਖ ਲੈਣਾ ਜੀ ਟਾਈਮ ਕੱਢ ਕੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।